ਅਗਰ ਪ੍ਰਸ਼ਾਸਨ ਨੇ ਮਸਲੇ ਦਾ ਸਕਾਰਾਤਮਕ ਹੱਲ ਨਾ ਕੀਤਾ ਤਾਂ ਕਰਾਂਗੇ ਤਹਿਸੀਲ ਪੱਧਰੀ ਭ੍ਰਿਸ਼ਟਾਚਾਰ ਵਿਰੋਧੀ ਰੈਲੀ। ਜਰਨੈਲ ਫਿਲੌਰ। ਬਬੀਤਾ, ਸ਼ਕੁੰਤਲਾ, ਆਸ਼ਾ ਰਾਣੀ, ਤੋਸ਼ੀ, ਭੋਲੀ, ਮਹਿੰਦਰੋ, ਰਾਣੀ, ਬਿੱਲੀ, ਰਾਧਾ, ਅਮਰਜੀਤ ਕੌਰ, ਬਖਸ਼ੋ, ਸੁਖਪਾਲ ਸੁੱਖਾ ਸਰਪੰਚ ਗੰਨਾ ਪਿੰਡ, ਫਿਲੌਰ ਤਹਿਸੀਲ ਕੰਪਲੈਕਸ ਫਿਲੌਰ ਤੇ ਸਬ ਤਹਿਸੀਲ ਕੇਂਦਰਾਂ ਵਿੱਚ ਫੈਲੇ ਭ੍ਰਿਸ਼ਟਾਚਾਰ ਅਤੇ ਭ੍ਰਿਸ਼ਟਾਚਾਰ ਵਿਰੁੱਧ ਆਵਾਜ਼ ਉਠਾਉਣ ਵਾਲਿਆਂ ਤੇ ਦਰਜ ਝੂਠੇ ਪੁਲਿਸ ਕੇਸਾਂ ਵਿਰੁੱਧ ਜਨਤਕ ਜਥੇਬੰਦੀਆਂ ਵੱਲੋਂ ਸੰਘਰਸ਼ ਦੇ ਪਹਿਲੇ ਪੜਾਅ ਤਹਿਤ ਭ੍ਰਿਸ਼ਟਾਚਾਰੀ ਤਹਿਸੀਲਦਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਅੱਜ ਲੋਕ ਇਨਸਾਫ ਮੰਚ ਅਤੇ ਜਨਤਕ ਜਥੇਬੰਦੀਆਂ ਵੱਲੋਂ ਤਹਿਸੀਲ ਫਿਲੌਰ ਦੇ ਭ੍ਰਿਸ਼ਟ ਤਹਿਸੀਲਦਾਰ ਤੇ ਅਧਿਕਾਰੀਆਂ ਵਿਰੁੱਧ ਵਿਸ਼ਾਲ ਧਰਨਾ ਪ੍ਰਦਰਸ਼ਨ ਤੇ ਰੋਸ ਮਾਰਚ ਕੀਤਾ ਗਿਆ, ਜਿਸ ਦੀ ਅਗਵਾਈ ਜਰਨੈਲ ਫਿਲੌਰ, ਐਡਵੋਕੇਟ ਸੰਜੀਵ ਭੌਰਾ, ਗੁਰਨਾਮ ਸਿੰਘ ਤੱਗੜ, ਪਰਸ਼ੋਤਮ ਫਿਲੌਰ ਆਦਿ ਆਗੂਆਂ ਨੇ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਭ੍ਰਿਸ਼ਟਾਚਾਰ ਇੱਕ ਬ੍ਰਾਂਡ ਬਣ ਗਿਆ ਹੈ ਤੇ ਰਿਸ਼ਵਤ ਵਿਰੁੱਧ ਆਵਾਜ਼ ਉਠਾਉਣ ਵਾਲਿਆਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹਨ। ਆਗੂਆਂ ਨੇ ਮੰਗ ਕੀਤੀ ਕਿ ਝੂਠੇ ਪਰਚੇ ਤੁਰੰਤ ਰੱਦ ਕਰਕੇ ਇਨਸਾਫ ਦਿੱਤਾ ਜਾਵੇ ਤੇ ਭ੍ਰਿਸ਼ਟ ਤਹਿਸੀਲਦਾਰ ਫਿਲੌਰ ਨੂੰ ਇੱਥੋਂ ਚਲਦਾ ਕੀਤਾ ਜਾਵੇ। ਆਗੂਆਂ ਨੇ ਕਿਹਾ ਕਿ ਉਹ ਜਲਦ ਹੀ ਭ੍ਰਿਸ਼ਟ ਤਹਿਸੀਲਦਾਰ ਤੇ ਹੋਰ ਅਧਿਕਾਰੀਆਂ ਦੀਆਂ ਕਰਤੂਤਾਂ ਨੂੰ ਸਬੂਤਾਂ ਸਹਿਤ ਜਨਤਕ ਕਰਨਗੇ। ਇਸ ਸਮੇਂ ਆਗੂਆਂ ਨੇ ਕਿਹਾ ਕਿ ਜਨਤਕ ਜਥੇਬੰਦੀਆਂ ਵੱਲੋਂ ਸੰਘਰਸ਼ ਦੇ ਅਗਲੇ ਪੜਾਅ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ ਪਿੰਡ-ਪਿੰਡ ਜਨਤਕ ਮੁਹਿੰਮ ਚਲਾਈ ਜਾਵੇਗੀ ਅਤੇ ਮਾਰਚ ਦੇ ਚੌਥੇ ਹਫ਼ਤੇ ਭ੍ਰਿਸ਼ਟਾਚਾਰ ਵਿਰੋਧੀ ਤਹਿਸੀਲ ਪੱਧਰੀ ਰੈਲੀ ਕੀਤੀ ਜਾਵੇਗੀ। ਇਸ ਮੌਕੇ ਜਨਤਕ ਜਥੇਬੰਦੀਆਂ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਸਭਾਵਾਂ, ਅੰਬੇਡਕਰੀ ਸਭਾਵਾਂ ਤੇ ਇਲਾਕੇ ਦੀਆਂ ਪੰਚਾਇਤਾਂ ਦੇ ਨੁਮਾਇੰਦੇ ਸ਼ਾਮਲ ਸਨ। ਇਸ ਮੌਕੇ ਦਿਹਾਤੀ ਮਜ਼ਦੂਰ ਸਭਾ ਜਰਨੈਲ ਫਿਲੌਰ, ਮਾਂ ਹੰਸਰਾਜ, ਹਨੀ ਸੰਤੋਖਪੁਰਾ, ਡਾਕਟਰ ਅਸ਼ੋਕ ਕੁਮਾਰ, ਡਾਕਟਰ ਸੰਦੀਪ ਸੰਤੋਖਪੁਰਾ, ਦੀਪਕ ਕੁਮਾਰ, ਸ਼ਿਵ ਕਲਸੀਨਗਰ, ਨਿੱਕਾ ਸੰਧੂ, ਨਿਤਿਨ ਕੁਮਾਰ, ਰਿੰਪੀ ਕੁਮਾਰ ਤੰਮਾ, federation of India advocate Sanjeev Bhaura, advocate Narinder Begampur, ਜਮਹੂਰੀ ਕਿਸਾਨ ਸਭਾ ਕੁਲਜੀਤ ਸਿੰਘ, ਤਰਜਿੰਦਰ ਧਾਲੀਵਾਲ, ਕੁਲਦੀਪ ਫਿਲੌਰ, ਕਿਰਤੀ ਕਿਸਾਨ ਯੂਨੀਅਨ ਤਰਸੇਮ ਸਿੰਘ, ਬਲਾਕ ਪ੍ਰਧਾਨ ਫਿਲੌਰ ਗੁਰਨਾਮ ਤੱਗੜ, ਬਲਾਕ ਸਕੱਤਰ ਨੂਰਮਹਿਲ ਬਲਦੇਵ ਸੇਲਕਿਆਣਾ, ਕਿਰਤੀ ਕਿਸਾਨ ਯੂਨੀਅਨ ਭੀਮ ਆਰਮੀ ਪੰਜਾਬ ਰਾਹੁਲ ਕੋਰੀ, ਅੰਬੇਡਕਰ ਸ਼ਕਤੀ ਦਲ ਦੇ ਗੋਲਡੀ ਨਾਰ, ਯੂਥ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਦੇ ਨਾਲ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੈਂ ਆਹ ਹੀ ਕੀਤਾ।
ਹਾਏ ਹਾਏ, ਤਹਿਸੀਲਦਾਰ ਹਾਏ ਹਾਏ, ਹਾਏ ਹਾਏ।
ਕਰੋ ਸਿਆਪਾ ਹਾਏ ਹਾਏ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ। ਔਰ ਹਾਏ ਹਾਏ, ਤਹਿਸੀਲਦਾਰ ਨਹੀਂ ਹੁੰਦਾ ਹਾਏ ਹਾਏ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਮੈਡਮ ਹਾਏ ਹਾਏ। ਹਾਏ ਹਾਏ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਤਹਿਸੀਲਦਾਰ ਫਿਲੌਰ ਹਾਏ ਹਾਏ ਹਾਏ। ਤਹਿਸੀਲਦਾਰ ਨਹੀਂ ਹੁੰਦਾ ਹਾਏ ਹਾਏ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ। ਵੱਖ ਜਥੇਬੰਦੀਆਂ ਵੱਲੋਂ ਫਿਲੌਰ ਦੇ ਵਿੱਚ ਰੋਸ ਮਾਰਚ ਕਰਕੇ ਅੱਜ ਤਹਿਸੀਲ ਦੇ ਵਿੱਚ ਪਹੁੰਚੇ ਆ। ਜਿਹੜਾ ਪਿਛਲੇ ਸਮੇਂ ਸਾਡੇ ਦੋ ਸਾਥੀਆਂ ਤੇ ਝੂਠੇ ਪਰਚੇ ਦਰਜ ਕਰ ਦਿੱਤੇ ਸੀ ਤੇ ਉਹਨਾਂ ਦਾ ਜਿਹੜਾ ਤਹਿਸੀਲ ਦੇ ਵਿੱਚ ਖੋਖਾ ਆ, ਉਹ ਵੀ ਢਾਹ ਦਿੱਤਾ ਗਿਆ ਸੀ। ਸਾਰੇ ਅੱਜ ਇਕੱਠੇ ਹੋ ਕੇ ਸ਼ਹਿਰ ਦੇ ਵਿੱਚ ਰੋਸ ਮਾਰਚ ਕੀਤਾ। ਜਿਹੜਾ ਤਹਿਸੀਲਦਾਰ ਫਿਲੌਰ ਆ, ਉਹਦਾ ਅੱਜ ਪੁਤਲਾ ਵੀ ਫੂਕ ਰਹੇ ਆ। ਉਹ ਇਸ ਕਰਕੇ ਫੂਕ ਰਹੇ ਆ ਵੀ ਉਹਨੇ ਝੂਠੇ ਜਿਹੜੇ ਪਰਚੇ ਆ, ਉਹ ਕੀਤੇ ਆ, ਲੋਕਾਂ ਦੇ ਵਿੱਚ ਰੋਹ ਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਝੂਠੇ ਪਰਚੇ ਦਰਜ ਕੀਤੇ ਆ, ਇਹਨਾਂ ਨੂੰ ਰੱਦ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਅੰਦੋਲਨ ਮਾਰਚ ਦੇ ਵਿੱਚ ਸ਼ੁਰੂ ਕੀਤਾ ਜਾਊਗਾ। ਇਹ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਕਰਕੇ ਅਗਲਾ ਐਲਾਨ ਕਰ ਦਿੱਤਾ ਜਾਏਗਾ, ਜਲਦੀ ਕਰ ਦਿੱਤਾ ਜਾਏਗਾ। ਇਸ ਕਰਕੇ ਅੱਜ ਦਾ ਜਿਹੜਾ ਇਹ ਸਮਾਪਤ ਹੈ, ਇੱਥੇ ਅਸੀਂ ਪੁਤਲਾ ਫੂਕ ਕੇ ਸਮਾਪਤੀ ਕਰਨੀ ਆ ਤਹਿਸੀਲਦਾਰ ਸਾਹਿਬ ਦੀ।
ਇੱਕ ਆਡੀਓ ਸਾਹਮਣੇ ਆ ਰਹੀ, ਕੀ ਕਹਿਣਾ?
ਇਹ ਜਿਹੜੀ ਆਡੀਓ ਆ, ਇਹ ਇੱਕੋ ਹੀ ਹਜੇ ਪੇਸ਼ ਕੀਤੀ ਆ। ਆਉਣ ਵਾਲੇ ਸਮੇਂ 'ਚ ਵੀਡੀਓ ਸਾਡੇ ਕੋਲ ਪਈਆਂ, ਹੋਰ ਵੀ ਸਾਡੇ ਕੋਲ ਸਮੱਗਰੀ ਪਈ ਆ, ਸਾਡੇ ਕੋਲ ਐਫੀਡੇਵਿਟ ਆਏ ਪਏ ਆ, ਉਹ ਵੀ ਪੇਸ਼ ਕਰਾਂਗੇ। ਤੇ ਇਹ ਆਡੀਓ ਜਿਹੜੀ ਵਾਇਰਲ ਹੋਈ ਆ, ਇਹ ਤਹਿਸੀਲਦਾਰ ਜਿਹੜਾ ਫਿਲੌਰ ਦਾ ਆ, ਇਹ ਦਬਕੇ ਮਾਰ ਰਿਹਾ ਰਾਮ ਜੀ ਨੂੰ ਵੀ ਮੈਂ ਤੇਰਾ ਭੂਤ ਬਣਾ ਦੇਣਾ, ਮੈਂ ਤੇਰਾ ਭੂਤ ਕੱਢ ਦੇਣਾ ਤੇ ਕਾਰਵਾਈ ਕਰੂੰਗਾ। ਇਸ ਕਰਕੇ ਉਹ ਜਾਣਬੁੱਝ ਕੇ ਇਹ ਜਿਹੜਾ ਉਹਨਾਂ ਤੇ ਪਰਚੇ ਦਰਜ ਕੀਤੇ ਗਏ ਆ, ਪਲਾਨ ਬਣਾ ਕੇ ਪਰਚੇ ਦਰਜ ਕੀਤੇ ਗਏ ਆ, ਕੋਈ ਬੰਦਸ਼ ਨਹੀਂ ਬਣਾਇਆ ਗਿਆ ਕਿਸੇ ਨੂੰ।
ਜੇ ਗੱਲਬਾਤ ਨਹੀਂ ਸੁਣੀ ਜਾਂਦੀ, ਅਗਲਾ ਕੀ ਆ?
ਅਗਲਾ ਸਟੈਪ ਮੈਂ ਪਹਿਲਾਂ ਵੀ ਦੱਸਤਾ ਸੀ, ਅਗਲੀ ਮੀਟਿੰਗ ਕਰਕੇ ਮਾਰਚ ਦੇ ਵਿੱਚ ਅਗਲਾ ਪ੍ਰੋਗਰਾਮ ਦੇ ਦੇਣਾ ਆ। ਉਹ ਜਿੱਦਾਂ ਦਾ ਵੀ ਹੋਊਗਾ, ਉਹਦੀ ਜ਼ਿੰਮੇਵਾਰ ਜਿਹੜੀ ਆ ਇੱਥੋਂ ਦਾ ਪ੍ਰਸ਼ਾਸਨ ਆ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ, ਇੱਥੋਂ ਦਾ ਜ਼ਿਲ੍ਹੇ ਜਲੰਧਰ ਦਾ ਜਿਹੜਾ ਡੀਸੀ ਆ, ਉਹ ਜ਼ਿੰਮੇਵਾਰ ਹੋਊ।
ਇਹਦੇ ਸਬੰਧ ਵਿੱਚ ਇਹ ਕਿਹੜੀ ਤਰੀਕ ਨੂੰ ਹੋਇਆ ਸੀ? 10 ਤਰੀਕ ਨੂੰ ਇਹ ਕੋਈ ਬੰਦੇ, ਕੁਲਦੀਪ ਨੰਬਰਦਾਰ ਤੇ ਇੱਕ ਹੋਰ ਇਹਨਾਂ ਦੇ ਨਾਲ ਕੁਝ ਹੋਰ ਬੰਦੇ, ਅਣਪਛਾਤੇ ਵਿਅਕਤੀ ਤਹਿਸੀਲ 'ਚ ਆਏ ਸੀ। ਉਸ ਦਿਨ ਮੈਂ ਤਹਿਸੀਲ 'ਚ ਨਹੀਂ ਸੀ, ਮੈਂ ਹਾਈ ਕੋਰਟ ਸੀ। ਮੇਰੇ ਮੈਡਮ ਜਿਹੜੇ ਨਾਇਬ ਤਹਿਸੀਲਦਾਰ ਨੇ, ਇਹਨਾਂ ਨਾਲ ਬਦਸਲੂਕੀ ਕਰਕੇ ਜ਼ਬਰਦਸਤੀ ਇਹਨਾਂ ਕੋਲ ਡਾਕੂਮੈਂਟ ਰਜਿਸਟਰ ਕਰਵਾਏ ਸੀ ਇਹਨਾਂ ਨੇ ਤੇ ਜ਼ਬਰਦਸਤੀ ਗਵਾਹੀਆਂ ਪਾਈਆਂ ਸੀ, ਸਪੈਸ਼ਲੀ ਕੁਲਦੀਪ ਨੰਬਰਦਾਰ। ਗੱਡੇ ਪਿੰਡ ਦੇ ਰਜਿਸਟਰੀਆਂ ਸੀ ਤੇ ਇਹਨਾਂ ਨੇ ਧੱਕੇ ਨਾਲ ਬੰਦਿਆਂ ਦਾ ਨਾਂ ਕੱਟ ਕੇ ਆਪਣੀਆਂ ਗਵਾਹੀਆਂ ਜਬਰਨ ਰਜਿਸਟਰ ਕੱਟ ਕੇ ਆਪਣਾ ਨਾਂ ਲਿਖ ਕੇ ਤੇ ਮੈਡਮ ਤੋਂ ਰਜਿਸਟਰੀਆਂ ਕਰਵਾਈਆਂ ਸੀ। ਤੇ ਉਹਦੇ ਸਬੰਧ ਵਿੱਚ ਮੈਡਮ ਨੇ ਫਿਰ ਜਿੱਦਣ ਅਗਲੇ ਦਿਨ ਮੈਂ ਆਇਆ ਇੱਥੇ, ਮੇਰੇ ਧਿਆਨ 'ਚ ਲਿਆਂਦਾ, ਮੈਨੂੰ ਰਿਟਨ 'ਚ ਪੁੱਟ ਅਪ ਕੀਤਾ ਸੀ ਕਿ ਮੇਰੇ ਨਾਲ ਇੱਦਾਂ ਬਦਸਲੂਕੀ ਹੋਈ ਹੈ, ਜ਼ਬਰਦਸਤੀ ਮੇਰੇ ਕੋਲ ਡਾਕੂਮੈਂਟ ਰਜਿਸਟਰ ਕਰਾਏ ਗਏ, ਜਦ ਕਿ ਇਹਨਾਂ ਨੇ ਕਿਹਾ ਵੀ ਸੀ ਕਿ ਕਾਗਜ਼ ਪੂਰੇ ਨਹੀਂ ਹੈਗੇ। ਫਿਰ ਵੀ ਕੁਝ ਬੰਦੇ ਭੀੜ ਦਾ, ਪੰਜ ਸੱਤ ਬੰਦੇ ਇਕੱਠੇ ਹੋ ਕੇ ਆਏ, ਇਹਨਾਂ ਨੇ ਧੱਕੇ ਦੇ ਨਾਲ ਉਹ ਰਜਿਸਟਰੀਆਂ ਕਰਵਾਈਆਂ ਤੇ ਅਸੀਂ ਇਹਦੇ ਬਾਰੇ ਰਿਟਨ ਦੇ ਅੰਦਰ ਅਸੀਂ ਭੇਜਿਆ ਸੀ ਆਪਣੇ ਐਸਡੀਐਮ ਸਾਹਿਬ ਨੂੰ ਤੇ ਅਸੀਂ ਬਤੌਰ ਆਪਣੀ ਯੂਨੀਅਨ ਦੇ ਰਾਹੀਂ ਮੰਗ ਕੀਤੀ ਸੀ ਕਿ ਭਈ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਦੇ ਮੁਤੱਲਕ ਡੀਐਸਪੀ ਫਿਲੌਰ ਵੱਲੋਂ ਇਹਨਾਂ ਤੇ ਪਰਚੇ ਰਜਿਸਟਰ ਕੀਤੇ ਗਏ ਸੀ। ਐਸਐਚਓ ਸਾਹਿਬ ਨੇ ਕਾਰਵਾਈ ਕਰਕੇ ਜਿਨ੍ਹਾਂ ਚੋਂ ਸਾਡੇ ਜੋ ਧਿਆਨ ਚ ਆਇਆ, ਇੱਕ ਬੰਦਾ ਅਰੈਸਟ ਕਰ ਲਿਆ, ਇੱਕ ਬੰਦਾ ਅਜੇ ਫਰਾਰ ਹੈ, ਕੁਲਦੀਪ ਸਿੰਘ। ਇਹ ਸਾਡਾ ਨੰਬਰਦਾਰ ਵੀ ਹੈ। ਜਦੋਂ ਇਹਨੇ ਹਰਕਤ ਕੀਤੀ ਸੀ, ਉਸ ਤੋਂ ਬਾਅਦ ਤੁਰੰਤ ਹੀ ਡੀਸੀ ਸਾਹਿਬ ਨੇ ਇਹਨੂੰ ਸਸਪੈਂਡ ਕਰ ਦਿੱਤਾ ਹੈ ਇਸ ਨੰਬਰਦਾਰ ਨੂੰ, ਤੇ ਇਹਦੀ ਡਿਸਮਿਸਲ ਵਾਸਤੇ ਅਸੀਂ ਮੂਵ ਕਰ ਰਹੇ ਹਾਂ ਕਿ ਵੀ ਇਹ ਅਨਬਿਕਮਿੰਗ ਹੈ ਆਫ ਅ ਨੰਬਰਦਾਰ, ਤੇ ਇਹਦਾ ਸਗੋਂ ਕੰਮ ਸੀ ਦੂਜਿਆਂ ਨੂੰ ਰੋਕਣਾ, ਜਦ ਕਿ ਇਹਨੇ ਸ਼ਮੂਲੀਅਤ ਦਿੱਤੀ ਹੈ ਸਾਰੇ ਪ੍ਰੋਸੈਸ ਨੂੰ। ਤੇ ਹੁਣ ਵੀ ਇਹ ਫਰਾਰ ਹੈ। ਤੇ ਇਹ ਜਿਹੜੀ ਮੰਗ ਹੈ ਇਹਨਾਂ ਦੀ, I think ਇਹ ਇੱਕ ਗੈਰ ਕਾਨੂੰਨੀ ਮੰਗ ਹੈ, because ਪਰਚਾ ਰਜਿਸਟਰ ਹੋ ਚੁੱਕਾ ਹੈ। ਹੁਣ ਜੋ ਵੀ ਕੋਰਟਸ ਆਪਣਾ ਦੇਖਣਗੇ, ਹਨਾ। ਉਹ ਇਲਜ਼ਾਮ ਹੈ ਜੀ। ਮੈਂ ਇੱਥੇ ਮੇਰੇ ਵੱਲੋਂ ਆਲਰੇਡੀ ਇਹਦੇ ਬਾਰੇ ਬਾਈਟ ਕਲੀਅਰ ਕੱਟ ਦਿੱਤੀ ਜਾ ਚੁੱਕੀ ਹੈ ਕਿ ਬਈ ਜੇ ਕੋਈ ਵੀ ਕਿਸੇ ਕੋਲ ਕੰਪਲੇਂਟ ਹੈਗੀ ਹੈ, ਕੋਈ ਵੀ ਅਗਰੀਵਡ ਸੀ, ਉਹਦਾ ਇੱਕ ਪ੍ਰੋਸੈਸ ਹੈ ਸਾਡੇ ਪ੍ਰਸ਼ਾਸਨ ਦੇ ਅੰਦਰ ਕਿ ਤੁਸੀਂ ਸਭ ਧਿਆਨ ਚ ਲਿਆਉਣਾ। ਜੇ ਮੈਂ ਇੱਥੇ ਬੈਠਾ, ਮੇਰੇ ਤੋਂ ਉੱਤੇ ਐਸਡੀਐਮ ਸਾਹਿਬ ਨੇ, ਮੇਰੇ ਤੋਂ ਉੱਤੇ ਡੀਸੀ ਸਾਹਿਬ ਨੇ, ਪਰ ਇਹ ਕੋਈ ਤਰੀਕਾ ਨਹੀਂ ਹੈਗਾ ਕਿ ਤੁਸੀਂ ਆ ਕੇ ਮੇਰੇ ਸਬਆਰਡੀਨੇਟ ਅਫਸਰ ਨੂੰ ਤੁਸੀਂ ਆ ਕੇ ਬਦਤਮੀਜ਼ੀ ਕਰਕੇ ਧੱਕੇ ਨਾਲ ਕੋਈ ਡਾਕੂਮੈਂਟ ਰਜਿਸਟਰ ਕਰਾ ਦਿਓ, ਉਸ ਤੋਂ ਬਾਅਦ ਤੁਸੀਂ ਸਾਡੇ ਤੇ ਐਲੀਗੇਸ਼ਨਸ ਲਾਓ। We will not stand for it. ਪਰਚਾ ਮੈਂ ਰੱਦ ਹੀ ਨਹੀਂ ਕਰਵਾ ਸਕਦਾ। ਪਰਚਾ ਕੋਰਟਸ ਨੇ ਦੇਖਣਾ, ਤੁਹਾਨੂੰ ਪਤਾ ਹੀ ਹੈ। ਉਹ ਤੇ matter of it is in the courts now. ਉਹਦਾ due process of law follow ਹੋਏਗਾ। ਐਦਾਂ ਧਰਨਾ ਲਾ ਕੇ ਤੇ ਪਰਚੇ ਰੱਦ ਨਹੀਂ ਹੁੰਦੇ। ਦੇਖੋ, ਅਸੀਂ ਬੜਾ ਕਲੀਅਰ ਕੱਟ, ਮੈਂ ਪੂਰੇ ਫਿਲੌਰ ਵਾਸੀਆਂ ਨੂੰ, ਦੇਖੋ, ਧਰਨਾ ਲਾਣਾ ਹਰ ਇੱਕ ਦਾ ਸੰਵਿਧਾਨਿਕ ਰਾਈਟ ਹੈ। ਅਸੀਂ ਨਹੀਂ ਕਹਿੰਦੇ ਕਿ ਬਈ ਹਨਾ ਕੋਈ ਧਰਨਾ ਨਾ ਲਾਵੇ, ਕੋਈ ਵੈਲਿਡ ਚੀਜ਼ ਹੈਗੀ ਆ, ਤੁਸੀਂ ਲਾਓ, ਸਾਡੇ ਧਿਆਨ ਚ ਲਿਆਓ। ਅਸੀਂ ਪੂਰੇ ਮੈਂ ਫਿਲੌਰ ਵਾਸੀਆਂ ਨੂੰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਸੰਦੇਸ਼ ਦੇਣਾ ਚਾਹੁੰਦਾ, ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਠੀਕ ਹੈ ਜੀ, ਅਸੀਂ ਹੁਣ ਇੱਥੇ ਤਹਿਸੀਲ ਦੇ ਅੰਦਰ ਬੜੀ ਸਖਤੀ ਦੇ ਨਾਲ ਸਾਰਿਆਂ ਨੂੰ ਸਖਤ ਆਦੇਸ਼ ਦਿੱਤੇ ਹੋਏ ਨੇ। ਕੋਈ ਵੀ ਚੀਜ਼ ਸਪੈਸ਼ਲੀ ਜੋ ਸਾਡੇ ਧਿਆਨ 'ਚ ਲਿਆਂਦਾ ਜਾ ਰਿਹਾ ਹੈ ਕਿ ਬਿਨਾਂ ਰਸੀਦ ਤੋਂ ਕੋਈ ਵੀ ਬੰਦਾ ਇੱਥੇ ਕਿਸੇ ਨੂੰ ਕੋਈ ਪੈਸਾ ਨਹੀਂ ਦੇਗਾ। That includes your typist, ਸਾਡੇ ਡੀਡ ਰਾਈਟਰਸ, ਹੋਰ ਜਿੰਨੇ ਵੀ ਇੱਥੇ ਬੰਦੇ ਬੈਠੇ ਨੇ ਸਾਰੇ ਏਜੰਟਸ ਵਗੈਰਾ, ਰਸੀਦ ਤੁਸੀਂ ਇਕੱਲੀ ਇਕੱਲੀ ਚੀਜ਼ ਦੀ ਲੈਣੀ ਹੈ। ਤੇ ਇਸ ਚੀਜ਼ ਨੂੰ ਹੁਣ ਅਸੀਂ ਪਰਸਨਲੀ ਮੋਨੀਟਰ ਕਰ ਰਹੇ ਹਾਂ ਤੇ ਕਿਸੇ ਦੀ ਵੀ ਕੰਪਲੇਂਟ ਟਾਈਪਿਸਟ ਦੀ, ਇਹਦੇ ਆਪਣਾ ਡੀਡ ਰਾਈਟਰਸ ਦੀ ਜਾਂ ਹੋਰ ਵੀ ਜਿਹੜੇ ਤਹਿਸੀਲ 'ਚ ਸਾਡੇ ਭੈਣ ਭਾਈ ਬੈਠੇ ਨੇ, ਅਸੀਂ ਉਹ ਚੀਜ਼ ਜੇ ਸਾਡੇ ਨਾਮ ਤੇ ਕੁਝ ਵੀ ਕੋਈ ਬਾਹਰ ਕਰਦਾ ਹੈ, ਅਸੀਂ ਉਹ ਚੀਜ਼ ਟੋਲਰੇਟ ਨਹੀਂ ਕਰਾਂਗੇ।